ਅੱਜ ਪੰਜਾਬ ਸਿਆਂ ਤੈਨੂੰ ਨਾ ਲੁੱਟਣ ਪੱਟਣ ਵਾਸਤੇ ਕਿਸੇ ਦੁਸ਼ਮਣ ਦੀ ਲੋੜ ਨਹੀਂ ਹੈ। ਤਾਣਾ ਬਾਣਾ ਇਹੋ ਜਿਹਾ ਹੀ ਬੁਣ ਦਿੱਤਾ ਗਿਆ, ਸਾਡੇ ਇਤਿਹਾਸ ਨੂੰ ਹੀ ਵਿਗਾੜ ਦਿੱਤਾ ਗਿਆ, ਸਾਡੀ ਬੋਲੀ ਨੂੰ ਹੀ ਵਿਗਾੜ ਦਿੱਤਾ ਗਿਆ। ਅੱਜ ਕੋਈ ਇੰਟਰਵਿਊ ਸੁਣ ਲਓ, ਸਾਡੇ ਵੱਡੇ ਵੱਡੇ ਦਾਨੇ, ਵੱਡੇ ਵੱਡੇ ਕਲਾਕਾਰ, ਵੱਡੇ ਵੱਡੇ ਲੀਡਰ ਆ ਸਾਰੇ ਤੁਸੀਂ ਦੇਖ ਲਓ, ਇੱਕੀ ਦੁੱਕੀ ਜਿਹੜਾ ਰਾਜੇ ਵੜਿੰਗ ਵਰਗੇ ਹੋਰ ਜਿੰਨੇ ਇਹ ਸਾਰੀਆਂ ਪਾਰਟੀਆਂ ਦੀ ਤੁਸੀਂ ਦੇਖ ਲਓ, ਤੁਹਾਨੂੰ ਜਾਤ ਪਾਤ ਦੇ ਨਾਂ ਤੇ ਸੰਬੋਧਨ ਕਰ ਰਹੇ ਆ। ਆਮ ਲੋਕਾਂ ਨੂੰ ਤਾਂ ਬੜਾ ਸੰਬੋਧਨ ਕਰਨਾ ਔਖਾ ਹੈ। ਦੇਖੋ ਕਿੰਨਾ ਰੌਲਾ ਪਿਆ ਬੂਟਾ ਸਿੰਘ ਦੀ ਜਾਤ ਪਰਖੀ, ਕਿੰਨਾ ਬੋਲਿਆ ਗਿਆ, ਕਿੰਨਾ ਵੱਡਾ ਸੋਸ਼ਲ ਮੀਡੀਆ ਤੇ ਰੌਲਾ ਚੱਕਿਆ ਪਾਰਟੀਆਂ ਨੇ, ਉਹਦੇ ਪਰਚਾ ਤੱਕ ਹੋਣ ਦੀ ਹੈ। ਪਰ ਜਿਨ੍ਹਾਂ ਨੇ ਸਾਡੇ ਸ਼ਹੀਦਾਂ ਨੂੰ ਜਾਤਾਂ ਪਾਤਾਂ ਵਿੱਚ ਲਿਖਿਆ ਪਿਆ ਵੀ ਹਰੀ ਸਿੰਘ ਨਲੂਆ ਫਲਾਨਾ ਮਜ਼੍ਹਬੀ ਸਿੱਖ ਸੀ, ਫਲਾਨਾ ਆਹ ਸੀ, ਉਹ ਭਲਿਓ ਸਾਡਾ ਇਤਿਹਾਸ ਨਹੀਂ, ਉਹ ਬਾਈ ਧਾਰ ਦੇ ਹਿੰਦੂ ਪਹਾੜੀ ਰਾਜਿਆਂ ਦਾ ਲਿਖਿਆ ਹੋਇਆ ਹੈ, ਜਿਹੜੇ ਕਲਗੀਧਰ ਪਾਤਸ਼ਾਹ ਦੇ ਪੱਕੇ ਦੁਸ਼ਮਣ ਸਨ, ਜਿਹੜੇ ਕਹਿੰਦੇ ਸੀ ਖੰਡੇ ਬਾਟੇ ਦੀ ਪੌਲ ਅਸੀਂ ਲੈ ਲਾਂਗੇ ਪਰ ਬਾਟਾ ਸਾਡਾ ਅੱਡ ਕਰ ਦੇ, ਸਾਨੂੰ ਇੱਕ ਬਾਟੇ 'ਚ ਨਾ ਇੱਕ ਪੰਗਤ ਦੇ ਵਿੱਚ ਨਹੀਂ ਅਸੀਂ ਬੈਠਣਾ, ਸਾਡੀਆਂ ਪੰਗਤਾਂ ਵੱਖਰੀਆਂ ਵੱਖਰੀਆਂ ਹੋਣ। ਤੇ ਅੱਜ ਤੁਸੀਂ ਦੇਖ ਸਕਦੇ ਹੋ ਸਾਡੀ ਸ਼੍ਰੋਮਣੀ ਕਮੇਟੀ ਨੇ ਉਹਨਾਂ ਗੁਰਦੁਆਰਿਆਂ ਨੂੰ ਮਾਨਤਾ ਦਿੱਤੀ ਹੋਈ ਹੈ, ਉਹਨਾਂ ਨੂੰ ਨਾ ਜਾਤਾਂ ਪਾਤਾਂ ਦੇ ਨਾਂ 'ਤੇ ਉਹਨਾਂ ਦੀ ਸਪੋਰਟ ਦੇ ਨੀਂਹ ਪੱਥਰ ਰੱਖੇ ਨੇ। ਆਹ ਫਲਾਣੇ ਰਵਿਦਾਸੀਆਂ ਦਾ ਗੁਰਦੁਆਰਾ, ਬਾਬਾ ਜੀਵਨ ਸਿੰਘ ਕਾ ਮਜ਼੍ਹਬੀ ਸਿੱਖਾਂ ਦਾ ਗੁਰਦੁਆਰਾ, ਆਹ ਜੱਟਾਂ ਦਾ ਗੁਰਦੁਆਰਾ, ਸਿੰਬਿਆਂ ਦਾ ਗੁਰਦੁਆਰਾ। ਉਹ ਆਹੀ ਤਾਂ ਰੌਲਾ ਪਹਾੜੀ ਰਾਜੇ ਕਹਿੰਦੇ ਸੀ। ਜਿੰਨਾ ਚਿਰ ਅਸੀਂ ਜੜ੍ਹ ਨੂੰ ਨਹੀਂ ਸਮਝਦੇ, ਜਿੰਨਾ ਚਿਰ ਅਸੀਂ ਗੁਰਮਤਿ ਨੂੰ, ਇਤਿਹਾਸ ਨੂੰ ਜਾਣਦੇ ਨਹੀਂ, ਉਨਾ ਚਿਰ ਭਰਾਵੋ ਇੰਟਰਵਿਊਆਂ ਨਾ ਦਿਆ ਕਰੋ। ਨਾ ਪੱਤਰਕਾਰਾਂ ਨੂੰ ਪਤਾ, ਨਾ ਮੂਹਰੇ ਦੇਣ ਵਾਲੇ ਨੂੰ ਪਤਾ। ਜੜ੍ਹਾਂ ਦਾਤੀ ਨਾਲ ਦੋਨੇ ਵਾਲ ਦੰਦਿਆਂ ਵਾਲੀਆਂ, ਮੋਟੇ ਵਾਲੀਆਂ ਲਈ ਬੈਠੇ, ਜਿਹੜੀਆਂ ਦਰਾਜ ਵਾਲੀਆਂ ਪੁਰਾਣੀਆਂ ਦਾਤੀਆਂ ਮਸ਼ਹੂਰ ਹੁੰਦੀਆਂ ਸੀ। ਉਹ ਹੱਥ ਬੰਨ੍ਹ ਕੇ ਬੇਨਤੀ ਆ ਭਰਾਵੋ, ਬਖਸ਼ ਦਿਓ ਪੰਜਾਬ ਨੂੰ, ਪੰਜਾਬ ਦੇ ਇਤਿਹਾਸ ਨੂੰ। ਦੁਸ਼ਮਣਾਂ ਦਾ ਲਿਖਿਆ ਇਤਿਹਾਸ ਪੜ੍ਹ ਪੜ੍ਹ ਕੇ ਗੂਗਲ ਤੋਂ ਸਰਚ ਮਾਰ ਕੇ ਤੁਸੀਂ ਬੋਲੀ ਜਾਂਦੇ ਹੋ। ਜੇ ਅੱਜ ਸਾਨੂੰ ਬੂਟਾ ਸਿੰਘ ਦੀ ਯਾਦ ਤੇ ਇੰਨਾ ਦੁੱਖ ਹੋਇਆ, ਜਦੋਂ ਸ਼ਹੀਦਾਂ ਨੂੰ ਯਾਦਾਂ ਜਾਤਾਂ ਉਹਨਾਂ ਦੀਆਂ ਪਰਖੀਆਂ ਜਾਂਦੀਆਂ, ਉਹਨਾਂ ਦੀਆਂ ਬੋਲੀਆਂ ਜਾਂਦੀਆਂ, ਤੇ ਸਾਡੇ ਭੋਲੇ ਲੋਕ ਜਾਤਾਂ ਪਾਤਾਂ ਦੇ ਉੱਤੇ ਮਾਣ ਕਰਕੇ ਉਹ ਫਲਾਨਾ ਸਾਡਾ, ਫਲਾਨਾ ਸਾਡਾ ਕਰਕੇ ਉਹ ਫੁੱਟ ਪਾਓ ਤੇ ਰਾਜ ਕਰੋ, ਇਸੇ ਨੂੰ ਕਹਿੰਦੇ ਆ। ਹੋਰ ਉਹਦੇ ਸਿੰਗ ਥੋੜ੍ਹਾ ਲੱਗਿਆ ਮੂਰਖ ਲੋਕੋ।